ਇੱਧਰ ਭਾਈ ਦੀ ਤਾਂ ਹੋਲੀ ਬਣਾਤੀ। ਹੋਲੀ ਤੇ ਇੱਕ ਦਿਨ ਪਹਿਲਾਂ ਹੀ ਭਾਈ ਦੀ ਹੋਲੀ ਮਨਾਤੀ ਨਿਆਣਿਆਂ ਨੇ। ਫਤਿਹ ਨੇ ਫਤਿਹ ਨੇ ਪੈਨ ਖੋਲ ਕੇ ਸ਼ਾਹੀ ਸ਼ੂਈ ਲਾ ਕੇ ਤੇ ਕਹਿੰਦਾ ਪੰਮਾ ਹੋਲੀ ਹੈ।
ਫਤਿਹ ਖੁਸ਼।
ਆ ਦੇਖੋ ਇੰਕਾ ਲਾ ਰੱਖੀਆਂ ਨੇ
ਅੰਗੂਠਾ ਵੀ ਲਾਇਆ।
ਗੂਠਾ ਲਾ ਦੇ ਪਾਪਾ ਸੇ ਤੇ ਸਟੈਂਪ ਲਾ ਦੋ ਮੋਹਰ ਲਾ ਦੇ। ਮੱਥੇ ਤੇ ਲਾ ਵਿਚਕਾਰ ਮੱਥੇ ਟਿੱਕਾ।
ਇਹ ਫਾਇਦਾ ਗੰਜੇ ਬੰਦੇ ਦਾ।
ਦੇਖੋ ਜੀ ਇਹ ਬਾਪ ਇਹਨਾਂ ਬੱਚਿਆਂ ਦਾ ਤਾਂ ਕੁਛ ਨਹੀਂ ਮਜਬੂਰ ਇਹਨਾਂ ਦਾ ਤਾਂ ਕੁਛ ਨਹੀਂ ਕਹਿ ਸਕਦੇ ਵਿਚਾਰੇ ਇਹਨਾਂ ਨੂੰ।
2 ਰੁਪਏ ਰਹਿ ਗਏ 2 ਰੁਪਏ
ਬੱਚਾ ਹੈ ਬੱਚਾ ਛੋਟਾ ਜਿਹਾ ਹੈ।
ਬੱਚਾ ਏ ਬੱਚੇ ਨੇ ਹੋਲੀ ਮਨਾਈ ਚੰਗੀ ਪਾਪਾ ਦੀ।
ਓਏ।
ਜੋ ਤੂੰ ਖਬਰ ਖਬਰ
ਖਾਓ ਖਾਓ
ਪਾਪਾ ਲੜਾਈ ਹੋ ਗਈ ਬੱਚੇ ਦੀ।
ਆ ਦੇਖੋ ਰੀ ਮੈਂ ਕੀ ਲਿਖ ਰੱਖਿਆ ਹੈ।
ਹੂੰ।
ਕੀ ਲਿਖਿਆ? ਕੀ ਲਿਖ ਖੜ ਜਾ ਅਵਤਾਰ ਖੜ ਜਾ ਕੀ ਲਿਖਿਆ?
ਟ ਟੀ ਟ ਟੀ ਟ ਟੀ ਟੂ ਟੀ
ਕੀ?
क्या है ਅਵਤਾਰ ਪਾਟੂ ਅਵਤਾਰ ਵੈਲੀ।
ਓਏ ਨਾ ਇਹ ਨਾ ਕਰ ਰਿਕਾਰਡ ਬਣਾ। ਅਮਨ ਅਵਤਾਰ ਵੈਲੀ ਅਵਤਾਰ
ਕੀ?
ਪਾਟੂ
ਵੈਲੀ।
ਪਤਾ ਕੀ ਲਿਖਿਆ?
ਪਾਟੂ ਵੈਲੀ ਹੋਲੀ
ਹੋਲੀ।
ਪਾਟੂ ਵੈਲੀ ਹੋਲੀ ਹੈ।
ਅਵਤਾਰ ਪਾਪਾ ਹੱਥ ਤੇ ਵੀ ਲਿਖਿਆ ਦੇਖੋ।
ਲੈ ਹੁਣ ਆਉਣਾ ਨਹੀਂ ਹੈਗਾ ਕੋਲ।
ਬਸ ਕੋਲ ਬਹਿ ਕੇ ਵੇਖਣਾ ਕਿ ਉਹ ਕੀ
ਅਵਤਾਰ ਪਾਟੂ।
ਹਾਂ ਕੀ ਤਮਾਸ਼।
ਤਮਾਸ਼ਾ ਬਣਾਤਾ।
ਅਵਤਾਰ ਪਾਟੂ
ਅਵਤਾਰ ਪਾਟੂ।
ਫਤਿਹ ਹਜੇ ਪਾਪਾ ਵੀ ਨਹੀਂ ਆਏ ਦੂਜੇ ਕੁਲਿੰਦਰ ਸਿੰਘ।
ਮੈਂ ਵੀ ਇਦਾਂ ਹੀ ਕਰਾਂਗੀ
ਆ ਉਹਦੇ ਵੀ ਗੰਜ ਚ ਪਾਪਾ ਦੀ ਨਾ।
ਉਹਨਾਂ ਨੇ ਆਪਾਂ ਨੂੰ ਆਉਂਦੇ ਸਰ ਡਾਂਟਣ ਲੱਗ ਜਾਣਾ।
ਗੱਲ ਪੈ ਹਾਂ।
ਏਦਾਂ ਬੋਲੂਗਾ ਉਹ ਕੀ ਕਰ ਤੈਨੂੰ ਮੈਨੂੰ
ਹੂੰ। ਨਹੀਂ ਆ ਤਾਂ ਨਹੀਂ ਬੋਲਦੇ ਫਤਿਹ ਤੈਨੂੰ ਪਿਆਰ ਕਰਦੇ ਤੇਰੇ ਸਾਈਕਲ ਨੂੰ ਟਾਇਰ ਨਹੀਂ ਪਾਏ ਵੇਲੇ।
ਟਾਇਰ ਦਾ ਪਾਰ ਰੱਖੇ ਨੇ ਪਰ
ਫੇਰ?
ਕਹਿ ਟਾਇਰ ਅਲੱਗ ਗੱਲ ਕਹਿ।
ਸੀ ਸੀ ਸਿਰ ਤੇ ਟਿੱਕਾ ਲਾ ਲੈ ਥੋੜਾ ਟਿੱਕਾ ਲਾਂਗੇ
ਹੂੰ?
ਰਾਤ ਹੀ ਹੋਲੀ ਸ਼ੁਰੂ ਕਰ।
ਮੈਂ ਆਈ ਹਟ ਦੂਗਾ
ਹੋਰ ਹੋਲੀ ਸਵੇਰੇ ਵੇ ਤੇ ਹੋਲੀ ਆਪਾਂ ਹੁਣੇ ਸ਼ਾਮੀ ਰਾਤ ਨੂੰ ਸ਼ੁਰੂ ਕਰਤੀ ਹੋਲੀ।
ਅਵਤਾਰ ਸਿਰ ਲੱਥ ਜੂਗਾ ਸਾਰਾ ਸਮਾਨ।
ਚਲੋ ਸੋਈਏ ਯਾਰ।
ਭਾਜੀ।
ਬੁਰਸ਼ ਲਿਆਂਦਾ ਸੀ ਨਵਾਂ ਮਾਰ
ਚੱਲ ਹੈ। ਆਏ ਹਾਏ।
ਨਹੀਂ ਟਾਇਰ
ਕੱਪੜੇ ਤੁਹਾਨੂੰ ਬੁਰਸ਼ ਲਾਉਣਾ ਪਾ
ਬੁਰਸ਼ ਲਿਆਂਦਾ ਸੀ ਨਵਾਂ ਭਾਜੀ ਨੇ ਮੇਰੇ ਲੰਮੇ ਪਾ ਕੇ ਮਾਰਦੀ ਮੱਥੇ ਦੇ ਉੱਤੇ।
ਕਿੱਥੇ ਨਾ ਕੁਛ ਹੁੰਦਾ।
ਅਕਸ
ਤੁਸੀਂ ਅਵਤਾਰ ਵਾਸਤੇ ਨਹੀਂ ਤੁਸੀਂ ਆਪਣੇ ਜੀਜੇ ਵਾਸਤੇ ਲਿਆਂਦਾ ਸੀ?
ਜੇ ਨਹੀਂ ਹੋਇਆ ਥਾਪੀ ਹੈਗੀ ਨਾ। ਜੇ ਨਹੀਂ ਹੋਇਆ ਥਾਪੀ ਹੈਗੀ। ਥਾਪੀ ਹੈ
ਪੈ ਜਾ ਭਾਲੇ ਭਾਈ ਦੱਸੇ
ਥਾਪੀ ਲੈ ਕੇ ਏਦਾਂ ਮਾਰ ਬੜਾ
ਆ ਦੇ।
ਆ ਕੀ ਕਹਿੰਦਾ
ਬੜਾ ਬੜਾ
ਹਾਏ ਅਮਨ ਕੰਨ ਵੀ ਵਿੰਨੇ।
ਇੱਧਰ ਹੋਵੇ ਉੱਚੇ।
ਅਮਨ ਹਾਏ ਗਗਨ।
ਬੁਰਸ਼ ਦਾ ਐਕਸਪੈਰੀਮੈਂਟ ਹੋ ਜਾਏਗਾ ਨਾਲ ਜਿਹੜੀ ਭਾਈ ਦੇ ਸਿਰ ਤੇ ਸਿ- ਸਿਕਰੀ ਜੰਮੀ ਪਈ ਉਹ ਸਾਰੀ ਲੱਤ ਜਾਏਗੀ ਹਾਂ।
ਏ ਛੋਰੇ ਪਰੋਲ ਦਿਆ ਇਹ ਆ ਦੇਖੋ ਇਹ ਛੋਰੇ ਪਰੋਲ ਕਰ ਦੇ
ਇੱਧਰ ਮੱਥਾ ਕਰਿਓ ਮਾੜਾ ਜਿਹਾ।
ਕੀ?
ਬਲਿੰਦਰ ਹੈਪੀ ਹੋਲੀ। ਆ ਵੇਖ ਲਓ ਤੁਹਾਡੇ ਪੁੱਤ ਨੇ ਕੀ ਕੀਤਾ ਜੇ ਭਾਈ ਦੇ ਸਿਰ ਤੇ।
ਸਾਰੇ ਟੈਂਡਰ ਹੈ
ਇਹ ਫਤਿਹ ਨੇ ਲਾਇਆ।
ਰੰਗ ਵੀ ਪੱਕੇ ਲਾਏ ਕੱਚੇ ਥੋੜ੍ਹਾ ਲਾਏ।
ਪੈਨ ਤੇ ਰੰਗ ਲਾਏ।
ਪਾਪਾ ਫੋਨ ਤੇ ਲੱਗੇ ਆ ਤੇ ਫਤਿਹ ਨੇ ਲੈ ਕੇ ਪੈਨ ਪਾਪਾ ਦੇ ਮੱਥੇ ਤੇ ਦੇ
ਕੱਚੇ। ਤੇ ਸਾਡੇ ਵੱਲੋਂ ਵੀ ਸਾਰਿਆਂ ਵੱਲੋਂ ਫਤਿਹ ਹੈਪੀ ਹੋਲੀ ਬੋਲਦਾ ਸਾਰਿਆਂ ਨੂੰ। Happy Holi.
Happy Holi
Happy Holi ਦੰਦ ਬੋੜਿਆ। ਭਾਜੀ ਨੇ ਪੱਕੇ ਰੰਗ ਲਾਤੇ। ਮੈਂ ਤੂੰ ਪਰਾਂ ਹੋ ਕੀ ਪਾਇਆ ਯਾ
ਬਾਬਾ ਬਣਿਆ ਬਾਬਾ।
ਹਾਏ। ਸਾਡੇ ਘਰੇ ਹਰੇਕ ਤਰ੍ਹਾਂ ਦਾ ਵਰਕਰ ਅਵੇਲੇਬਲ ਹੈ। ਦੇਖੋ ਥ੍ਰੈਡਿੰਗ ਹੁੰਦੀ ਭਾਜੀ ਤੇ। ਦੇਖ ਨਾ ਤੂੰ ਤਾਂ ਨਹੀਂ ਕਰਾਣੀ।
ਥ੍ਰੈਡਿੰਗ ਕਿਤੇ ਲੈ ਕਿੱਥੋਂ ਹੁੰਦੀ?
ਉਹੀ ਤਾਂ ਗੱਲ ਹੈ।
ਲੱਕ ਤੋਂ।
ਹੋ ਗਈ ਹੋ ਗਈ ਹੋ ਗਈ ਸ਼ੇਪ ਖਰਾਬ ਨਾ ਕਰਦੀ ਫਤਿਹ।
ਕੁੜਤੇ ਪਜਾਮੇ ਵਾਲਾ ਕਾਰੀਗਰ।
ਔਰ ਕਾਰੀਗਰ ਹੀ ਬੜਾ ਤਕੜਾ ਤੇ।
ਮੈਂ ਤੁਹਾਡਾ ਵੀ ਕਰ ਦੇਣਾ।
ਮੇਰਾ ਕੀ ਕਰ ਦੇਣਾ ਤੂੰ?
ਉਹ ਬਸ ਭਰਾਵਾ।
ਇਹ ਤੂੰ ਕਿੱਥੋਂ ਸਿੱਖਦਾ?
ਤੁਹਾਡੇ ਤੋਂ।
ਚਲੋ ਮਤ
ਹਮ, ਸੋਨੂ ਨੂੰ ਸ਼ੋਲੂ ਮੰਮਾ ਕਹਿੰਦਾ।
ਸ਼ੋਲੂ ਸ਼ੋਲੂ
ਹੁਣ ਟੈਂਟ ਤੇ ਹੁੰਦੀ?
ਟੈਂਟ ਤੇ ਲੱਗੇ ਵਾਲ
ਕੀ ਲੱਗਦਾ?
ਆਹ ਨਾ ਆਈ
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਾਂਜੀ।
ਪਾਪਾ ਤਿਆਰ ਹੋਵੋ ਯਾਰ ਤੁਸੀਂ।
ਕਾਹਦੇ ਵਾਸਤੇ?
ਲੈ ਰੰਗ ਲਿਆਉਣਾ ਉਹਦਾ ਚੋਲਾਂ ਦਾ
ਲੈ ਚੌਲਾ ਰੰਗ ਲਿਆਓ ਫਿਰ ਜਾ ਕੇ।
ਚੌਲ ਵਾਲਾ ਰੰਗ ਨਹੀਂ ਲਿਆਉਣਾ ਹੈਗਾ ਬਹਾਨੇ ਨੇ ਇਹ ਵੀ ਪਾਪਾ ਜਾਣਗੇ ਮੇਰੇ
ਲਿਆ ਲਿਆ ਪੁੱਤ ਲਿਆ।
ਨਹੀਂ ਕੋਈ ਨਾ
ਨਾਲ ਤੇ ਹੋਲੀ ਵਾਲਾ ਰੰਗ ਲਿਆਉਂਗਾ ਕੱਲ
ਜਾ।
ਉਹ ਲਿਆਉਣੀ ਸੀ
ਕਿੰਨੇ ਦਾ ਰੰਗ ਲੈ ਕੇ ਆਏ?
ਤੇ ਸਾਰਿਆਂ ਨੂੰ ਹੈਪੀ ਹੋਲੀ।
ਲੈ ਲੈ ਲਿਆਉਣੀ
ਹੈਪੀ ਹੋਲੀ ਸਾਡੇ ਵੱਲੋਂ ਸਾਰਿਆਂ ਨੂੰ ਤੇ ਟਾਈਮ ਹੋ ਗਿਆ ਸਾਡੇ
ਜੀਤੇ ਰਹੋ ਬੇਟਾ ਜੀਤੇ ਰਹੋ
ਬਾਜ
ਜੀਤੇ ਰਹੋ। ਹਾਏ ਹਾਏ ਉਈ ਉਈ ਆ ਗਿਆ।
ਓਏ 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 ਓਏ।
ਹੈਪੀ ਹੋਲੀ।
ਬਾਜ ਆਪੇ ਅਲੀ ਬਾਜ
ਹੈ?
ਓਏ ਓਏ
ਬਾਜ ਕਿੱਥੇ
ਕੀ ਬਾਜ ਕਿੱਥੇ ਆ? ਹਜੇ ਸੁੱਤਾ ਉੱਠਿਆ ਉੱਠਦਿਆਂ ਸਾਰੀ ਹੋਲੀ ਦੀਆਂ ਤਿਆਰੀਆਂ ਸ਼ੁਰੂ।
ਉਹ ਬਾਜ
ਤੇ
ਓਏ ਹੋਈ
ਦਬਾ ਦੋ।
ਬਾਜ ਪਤਾ ਨਹੀਂ ਪਤਾ ਉੱਥੇ ਦੇਖ ਸ਼ੀਸ਼ੇ ਅੱਗੇ ਉੱਥੇ ਪਏ ਹੋਣਗੇ।
ਹੋਈ ਹੋਈ ਇੱਧਰ।
ਚਲੋ ਜੀ ਆਪਾਂ ਸਵੇਰੇ ਸਵੇਰੇ ਲੱਗੇ ਅੱਜ ਹੋਲੀ ਦੇ ਸਪੈਸ਼ਲ ਖਾਣਾ ਬਣਾਉਣ ਤੁਹਾਨੂੰ ਪਤਾ ਕੋਈ ਵੀ ਤਿਉਹਾਰ ਹੋਵੇ ਤਾਂ ਜੇ ਸਪੈਸ਼ਲ ਖਾਣਾ ਨਾ ਬਣੇ ਤਿਉਹਾਰ ਜਿਹੜਾ ਵਧੀਆ ਨਹੀਂ ਲੱਗਦਾ ਹੈਗਾ।
ਮੈਂ ਲਿਆਵਾਂ ਫਿਰ। ਪੈਸੇ ਤੋਂ ਲਿਆਵਾਂ ਫਿਰ ਰੰਗ।
ਤੇ ਕੋਈ ਨਾ ਪਾਪਾ ਲਿਆਉਂਦੇ ਨੇ।
ਨਹੀਂ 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 ਪਰਨੀ ਤੋਂ ਜਾਣਦੇ ਕੋਈ ਗੱਲ ਨਹੀਂ
ਆ ਫਿਰ ਪਾਪਾ ਤਿਆਰ ਨੇ ਨਹੀਂ
ਹੈ?
ਜਾਣਦੇ ਜਾਣਦੇ।
ਪਾਪਾ ਤਿਆਰ ਹੋ ਰਹੇ
ਤੇ
ਉਹ ਦਾਦੀ ਕੋਲ ਲੈ ਲਓ ਪੈਸੇ। ਦਾਦੀ ਕੋਲ ਹੈਗੇ ਨੇ। ਹੈਗੇ ਨੇ ਦਾਦੀ ਕੋਲ।
ਦਾਦੀ ਪੈਸੇ ਲਿਓ
ਇੱਕ ਰੰਗ ਲਿਆਈ ਪੁੱਤ ਤੇ ਨਾਲ ਆਪਾਂ ਬਣਾ ਰਹੇ ਹਾਂ ਛੋਲਿਆਂ ਦੀ ਸਬਜ਼ੀ ਤੇ ਨਾਲ ਆਪਾਂ ਬਣਾਵਾਂਗੇ ਮਿੱਠੇ ਚੌਲ ਜਿਹਨਾਂ ਨੂੰ ਜਰਦਾ ਕਹਿੰਦੇ ਹੁੰਦੇ ਨੇ।
ਇਦਾਂ ਹੀ ਹੈਗਾ?
ਦਹੀਂ ਵੀ ਲਿਆਉਣਾ ਏ।
ਅੱਛਾ।
ਤੇ ਪਹਿਲਾਂ ਹੁਣ ਦਾ ਸਾਰਾ ਆਪਾਂ ਤੜਕਾ ਲਾ ਲਿਆ ਕਿਉਂਕਿ ਬਾਸੀ ਫੈਮਿਲੀ ਰਾਤ ਦੀ ਆਈ ਹੋਈ ਤੇ ਉਹਨਾਂ ਨੂੰ ਫੇਰ ਅਰਜੈਂਟ ਕੋਈ ਕੰਮ ਪੈ ਗਿਆ ਤੇ ਉਹਨਾਂ ਨੇ ਵਾਪਸ ਫੇਰ ਸੰਗਰੂਰ ਜਾਣਾ।
ਤੇ ਅੱਜ ਆਪਣੇ ਇੱਕ ਹੋਰ ਵੀ ਹੈਗਾ ਨਾ।
ਹਾਂ ਅੱਜ ਹੋਲੀ ਦੇ ਨਾਲ ਨਾਲ ਸਾਡੀ ਜ਼ਿੰਦਗੀ 'ਚ ਵੀ ਰੰਗ ਭਰੇ ਗਏ ਸੀ। ਤੇ ਅੱਜ ਹੈਗੀ ਸਾਡੀ ਹੈਪੀ ਵਾਲੀ ਮੈਰਿਜ ਐਨੀਵਰਸਰੀ ਯਾਨੀ ਕਿ ਅੱਜ ਹੈਗਾ ਵਰੇ ਵਰੇ ਵਾਲਾ ਦਿਨ ਖੁਸ਼ੀਆਂ ਭਰਿਆ ਦਿਨ ਅੱਜ ਹਨਾ।
ਅੱਜ ਸਾਡੀ ਹੈਗੀ ਹੈ।
ਤੇ ਜੇ ਅੱਜ ਪ੍ਰਧਾਨ ਸਾਹਿਬ ਮੇਰੇ ਨਾਲ ਲੜ ਪਏ ਨਾ ਤੇ ਅੱਜ ਪ੍ਰਧਾਨ ਸਾਹਿਬ ਤੁਹਾਡੀ ਖੈਰ ਨਹੀਂ ਹੈਗੀ।
ਅੱਛਾ।
ਹਾਂ ਅੱਜ ਹਿਸਾਬ ਨਾਲ ਹਾਂ।
ਅਬ ਮੇਰੀ ਖੈਰ ਤਾਂ ਕਦੋਂ ਜਦੋਂ ਮਰਜ਼ੀ ਉਹ ਬੋਲ ਬੋ ਕਦੇ ਖੈਰ ਹੀ ਨਹੀਂ ਹੁੰਦੀ ਮੇਰੀ।
ਵੀ ਖੈਰ ਹੈ ਹੈ?
ਤੀਹ
ਹੋਰ ਲੈ ਲਓ ਪਾਪਾ ਦੀ ਜੇਬ ਚੋਂ। ਪਾਪਾ ਨੇ ਪਰਸ ਦੇਖ ਕੇ ਮੇਰੇ ਪਰਸ
ਕੋਈ ਨਾ ਤੁਸੀਂ ਆ ਆ ਆ ਆ ਤਾਂ ਜਾਊਗਾ ਨਾ। ਕਿੱਡੀ ਕਾਉਂਦੀ ਸੀ ਸ਼ੀਸ਼ੀ ਲੈ
ਨਹੀਂ। ਕੀ ਪਤਾ ਕਿੰਨੇ ਦੇ ਹੋਏ ਆਪਾਂ ਕਿਹੜਾ ਕਦੀ ਲਿਆਂਦਾ ਏ। ਉਹ ਵੀ ਲਿਆਉਣਾ ਖੋਪਾ ਵੀ ਲਿਆਉਣਾ ਏ।
ਹੋਰ ਦੇ ਦਿਓ, ਸਾਰੀ ਦੇ ਦਿਓ
ਮੇਰੇ ਪਰਸ ਲੈ ਪੁੱਤ ਮੇਰੇ ਪਰਸ ਲੈ।
ਸਾਰਾ ਕੁਝ ਪਾਪਾ ਦੇ ਪਰਸ 'ਚ ਪਏ ਹੋਣੇ ਪੁੱਤਰ।
ਨਾ ਉਹ ਦੇ ਦੇਣੀ ਆ ਚਟਨੀ
ਉਹ ਲੈ ਜਾ ਦਾਦੀ ਕਹਿੰਦੇ ਉੱਥੇ ਪਏ ਨੇ।
ਉਹ ਵੇਖੋ
ਹਾਂ। ਤੇ ਅੱਜ ਨਾਲੇ ਹੋਲੀ ਦਾ ਸਪੈਸ਼ਲ ਖਾਣਾ ਬਣਦਾ ਨਾਲੇ ਸਾਲਗਿਰਾ ਦਾ ਸਪੈਸ਼ਲ ਖਾਣਾ ਬਣਦਾ ਹਨਾ।
ਹੂੰ।
ਤੇ ਇਹਨਾਂ ਨੇ ਦੇਖ ਲਓ ਅੱਜ ਵੀ ਨੀ ਮੈਨੂੰ ਛੁੱਟੀ ਦਿੱਤੀ ਹੈਗੀ ਵੀ ਚੱਲ ਅੱਜ ਕੁੜੀ ਦਾ ਵਿਆਹ ਸੀ ਤੇ ਅੱਜ ਕੁੜੀ ਨੂੰ ਬਿਠਾ ਕੇ ਖਵਾ ਦਿੰਦੇ ਆ ਹੈ। ਝਾੜੂ ਤੇ ਬੈਠ ਥੱਲੇ ਸੁੱਟਿਆ ਤਾਂ ਹੈਗਾ ਸੀ ਰਾਤ।
ਕਿਹੜੇ ਥੱਲੇ?
ਆਹੀ ਲੋਬੀ ਜਿਹੜਾ ਬੈੱਡ ਹੈ ਨਹੀਂ ਮੱਚਦਾ।
ਅਮਨ ਦਾ ਤੜਕਾ ਨਾ ਮੱਚ ਜੇ ਯਾਰ।
ਲੋਬੀ ਥੱਲੇ ਫਤਿਹ ਨੂੰ ਕਹਿ ਵੇਖ ਕੱਢ ਕੇ ਦੇਵੇ। ਵੀ ਅੱਜ ਇੱਕ ਦਿਨ ਤਾਂ ਮੈਨੂੰ ਛੁੱਟੀ ਦੇ ਦਿੰਦੀ ਆ ਕਿਤੇ ਘੱਟੋ ਘੱਟ।
ਦਾਦੀ ਕਿੱਥੇ ਆ ਦਾਦੀ
ਮੈਨੂੰ ਬਿਠਾ ਕੇ ਰੋਟੀ ਖਵਾ ਦਿੰਦੀ ਆ।
ਦਾਦੀ ਕਿੱਥੇ ਆ ਕਿੱਥੇ ਨੇ ਸੀ
ਹੋਰ? ਹੈਂ?
ਬਸ ਜਿਸ ਦਿਨ ਆਪਣਾ ਵਿਆਹ ਹੋਇਆ ਸੀ ਐਮਨ ਜਿਸ ਦਿਨ ਆਪਣਾ ਵਿਆਹ ਸੀ ਉਦਣ ਹੀ ਬਸ ਰੋਟੀ ਪੱਕੀ ਪਕਾਈ ਮਿਲ ਗਈ ਸੀ।
ਉਹ ਕੂਲਰ ਤੇ ਮੰਮੀ ਤੁਸੀਂ ਦੇਖ ਕੇ ਆਓ ਇਹਨੂੰ ਲੱਭ ਕੇ ਇਹਨੂੰ। ਬਸ ਉਦੋਂ ਉਹ ਦੋ ਕੁ ਦਿਨ ਹੀ ਖਾਧੀ ਸੋਨੂੰ ਤੀਜੇ ਕੁ ਦਿਨ ਤੁਰ ਗਈ ਸੋਨੂੰ।
ਹਾਂ।
ਫੇਰ ਬਸ ਤੋਰਨ ਦਾ ਇਹੋ ਜਿਹਾ ਲੱਗਿਆ ਕੰਮ ਮੁੜ ਕੇ ਨਹੀਂ ਅੱਜ ਕਿਸੇ ਅੱਜ ਤੱਕ ਦਾ ਆਰਾਮ ਦਾ ਦਿਨ ਵੇਖਿਆ ਹੈਗਾ। ਲੈ ਰੋਟੀ ਦੇ ਰੋਟੀ ਸਵੇਰੇ ਰੋਟੀ ਦੁਪਹਿਰੇ ਰੋਟੀ ਸ਼ਾਮੀਂ ਰੋਟੀ। ਬਸ ਜਦੋਂ ਦੀ ਆ ਗਈ ਵਹੁਟੀ ਬਸ ਦੇ ਰੋਟੀ ਲੈ ਰੋਟੀ। ਉਹਦਾ ਤਿਆਰੀਆਂ ਚੱਲਣੀਆਂ ਫੁੱਲ।
ਵੀਹ ਦਾ ਰੰਗ ਤੇ ਵੀਹ ਦੀ ਗਈ ਆ ਸਮਝੀ ਹੋ ਗਈ ਖੋਪਾ
ਖੋਪਾ। ਹਾਂ।
ਪਰਨੀਤ ਮੇਰੇ ਨਾ ਪਰਸ 'ਚੋਂ ਪੈਸੇ ਕੱਢ ਲਾ ਤੇ ਲੈ
ਬਸ
ਲੈ ਗਿਆ ਉਹ ਲਾਡੀ ਕੋਲੋਂ ਪੈਸੇ।
ਜਾ।
ਉਹਨੇ ਕਾਲੇ ਕੋਲੋਂ ਲਏ
ਕਿੰਨੇ ਲੈ ਗਿਆ?
40
ਹਾਂ 40 ਰੁਪੀਸ ਨਾਲ ਕੀ ਹੋਊਗਾ?
ਕਾਲੇ ਕੋਲੋਂ ਹਾਂ ਉਹਨਾਂ ਕੋਲੋਂ
ਹੋ ਜੂਗਾ ਬਹੁਤ
ਨਹੀਂ ਹੁੰਦਾ 40 ਰੁਪੀਸ ਨਾਲ ਉੱਥੇ ਲਿਆ ਪੁੱਤ ਪੈਸੇ ਕੱਢ ਲੈ।
ਪ੍ਰਧਾਨ ਸਾਹਿਬ ਸਾਰਾ ਕੁਝ ਮੁੱਕਿਆ ਪਿਆ ਹੈ ਆਪਣਾ।
ਤੇ ਇੱਧਰ ਮਾਮੇ ਦਾ ਫੋਨ ਆਇਆ ਅੱਜ।
ਜਾ ਮਾਮੂ ਰੰਗ ਚੜ੍ਹ ਮਾਮੂ ਰੰਗ ਚੜ੍ਹ
ਤੇ ਬਾਏ ਨਮਸਤੇ
ਤੇ ਫਤਿਹ ਬਣਿਆ।
ਕਹਿੰਦਾ ਉੱਪਰ ਪਏ ਨੇ ਹਾਂ
ਹੋਲੀ ਇੱਕ ਮਾਮੂ ਮਾਮੂ ਕਰਾ ਦੇ ਗੱਲ ਯਾਰ। ਹੈਪੀ ਹੋਲੀ ਤਾਂ ਕਹਿ ਦੇ ਮਾਮੂ ਨੂੰ।
ਕਦ ਮੈਂ ਕਹਿਤਾ ਤੁਸੀਂ ਬੋ
Happy Holi.
Happy Holi।
Happy Holi.
ਇੱਧਰ ਆ ਬਈ ਇੱਧਰ ਆਓ ਬਈ ਇੱਧਰ ਓ ਯਾਰ ਬਈ ਇੱਧਰ ਆਓ ਓ ਯਾਰ
ਵਧਾਈਆਂ ਬਹੁਤ ਬਹੁਤ ਭੈਣ ਜੀ ਤੁਹਾਨੂੰ। ਅੱਜ ਵਰੇ ਵਰੇ ਦਾ ਦਿਨ ਸੀ। ਮੁਬਾਰਕਬਾਦ ਮੁਬਾਰਕਬਾਦ। ਸੋਨੂੰ ਤਾਂ ਗਲੇ ਨੀ ਲੱਗੀ, ਸੋਨੂੰ ਤਾਂ ਮੱਚ ਗਈ।
ਇੱਧਰ ਆਓ ਮੰਮੀ ਇੱਧਰ ਆਓ
ਆਏ ਆ ਜਾ
ਵਿਚੋਲੇ ਸਾਹਿਬ ਦਾ ਮੱਚ ਗਈ।
ਹਾਂ, ਇਹ ਵਿਚੋਲੇ ਨੂੰ ਛਾਪ ਨੀ ਨਾ ਪਈ ਹੈਗੀ, ਵਿਚੋਲੇ ਤਾਂ ਮੂੰਹ ਮੋਟਾ ਕੀਤਾ ਆ।
ਤਾਂ ਹੀ ਅਸੀਂ ਬੋਲਣ ਤਾਂ ਹੀ ਬੋਲਣ ਨਹੀਂ ਕਹਿੰਦੇ ਚਾਹ ਤਾਂ ਪਾਈ ਅਸੀਂ ਜ਼ਰੂਰ ਉਹ ਗਲੇ ਲੱਗਣਾ ਇਹਨਾਂ ਦੇ
ਵਿਚੋਲਿਆਂ ਨੂੰ ਛਾਪ ਨਹੀਂ ਪਈ ਹੈਗੀ। ਹੋਰ, ਇਹ ਪਹਿਲੇ ਵਿਚੋਲੇ ਵਿਚਾਰੇ ਜਿਨ੍ਹਾਂ ਨੂੰ ਜ਼ਿੰਦਗੀ 'ਚ ਕੁਝ ਨਹੀਂ ਪਿਆ, ਨਾ ਛਿੱਤਰ ਪਏ ਤੇ ਨਾ ਛਾਪ ਪਈ ਇਹਨਾਂ ਨੂੰ।
ਪਾਪਾ ਤੁਹਾਡੇ ਪਰਸ ਪੰਜ ਸੌ ਪੰਜ ਪੰਜ ਸੌ ਪੰਜ ਸੌ ਦੇ ਨੋਟ ਹੀ ਨੇ ਤੁਹਾਡੇ ਪਰਸ ਬਸ
ਕੋਈ ਗੱਲ ਨਹੀਂ ਫਿਰ ਕੀ ਹੋਇਆ?
ਇਹਦਾ ਤਾਂ ਪੈਸੇ ਨਹੀਂ ਲੱਭਣ ਦੇ ਵਿਚਾਰੇ ਨੂੰ ਸਵੇਰ ਦੇ
ਮੈਂ ਨਹੀਂ
ਉਹ ਨਹੀਂ ਸਬਜ਼ੀ ਵਾਲੇ ਖੁੱਲੇ ਪੈਸੇ ਆਏ ਹੁੰਦਾ ਉਹ ਉਹਨੂੰ
ਖੁੱਲੇ। 30 ਰੁਪਏ ਖੁੱਲੇ ਮਿਲੇ ਉਹਨਾਂ ਚੋਂ। ਦੇ ਦਿਓ, ਮੈਂ ਦੇ ਤੇ ਉਹਨੂੰ, ਮੈਂ ਸਮਝਾ ਕੇ ਆਉਣੀ ਉਹ ਤੜਕੇ ਤੜਕੇ ਤੁਸੀਂ ਇਹ ਸ਼ਗਨ ਪਾਉਣ ਤੋਂ ਡਰਨ ਦੇ ਸਾਰੇ, ਇਹ ਕਹਿੰਦੇ ਸੰਗਰੂਰ ਤੁਰ ਜਾਣਾ ਵੀ ਇਹਨਾਂ ਨੂੰ ਪਤਾ ਵੀ ਸ਼ਾਮਾਂ ਨੂੰ ਕੇਕ ਨੂੰ ਕੱਟਿਆ ਜਾਣਾ ਵੀ ਦੇਣਾ ਨਾ ਪੈ ਜੇ
ਪੈਸੇ ਦਾ ਰੌਲਾ ਪੈ ਗਿਆ ਅੱਜ ਤਾਂ।
ਸ਼ਾਮ ਨੂੰ ਅਸੀਂ ਫੇਰ ਆ ਜਾਣਾ।
ਕੁਝ। ਆਹੋ। ਤੈਨੂੰ ਕਿਹਾ ਤਾਂ ਹੈ ਤੈਨੂੰ ਕੇਕ ਨਹੀਂ ਦੇਣਾ ਜੇ ਗਿਫਟ ਨਾ ਲੈ ਕੇ ਆਈ।
ਮੈਂ ਕੋਈ ਚੱਕਰ ਨਹੀਂ ਕਹਿੰਦਾ ਮੈਂ ਆ ਗਈ ਹਾਂ
ਹਾਂ ਵੀਰਾ ਆਉਂਦਾ ਏ।
ਵੀਰਾ ਇੱਧਰ ਆ।
ਪਨੀਰ ਪਤਾ ਲੱਗ ਗਿਆ ਨਾ ਕੀ ਗਿਫਟ ਲੈ ਕੇ ਆਉਣਾ। ਤੇ ਰੰਗ ਚੋਣ ਵਾਲਾ। ਬਸ ਠੀਕ ਹੈ।
ਪਿਚਕਾਰੀ ਵੀ ਲੈ ਕੇ ਆਉਣੀ ਨੇ।
ਐ ਨਹੀਂ ਪਿਚਕਾਰੀ ਪਿਚਕਾਰੀ ਆ ਅੰਦਰ ਰੱਖ ਦੋ ਆਪਾਂ ਗਿੱਲਾ ਹੋ ਜਾਊਗਾ।
ਪਾਪਾ ਅਸੀਂ ਆਵਾਂਗੇ ਪਿਚਕਾਰੀ ਨਾਲ
ਹੂੰ। ਠੀਕ ਹੈ।
ਤਿਆਰ ਤਾਂ ਹੋ ਗਈ
ਤੁਸੀਂ ਤਿਆਰ ਤਾਂ ਹੋ ਗਏ
ਆ ਗਈ ਹੈ ਫਤਿਹ। ਫਤਿਹ
ਕੀ ਆ ਗਈ? ਕੀ ਆ ਗਈ ਵਾ?
ਫਤਿਹ ਆ ਗਈ ਨਾਨੀ।
ਬਸ ਹੈਪੀ ਹੋਲੀ ਨਾਈਟ।
ਆਇਆ ਨਾਨੀ ਨੂੰ ਹੈਪੀ ਹੋਲੀ ਕਹਿਣ ਦਿਆ ਕਿਤੇ ਤੇ।
ਮੱਚਿਆ ਵਾਂਗੂ ਕਹਿ ਕੇ ਗਿਆ।
ਆਹੋ ਲੈ ਲੈ ਨੇ
ਦੁਖੀ ਹੋ ਕੇ ਕਹਿ ਗਿਆ ਹੈਪੀ ਹੋਲੀ। ਮੈਂ ਕਿਹਾ ਖਾ ਕੇ
ਰਾਜੇ ਅੱਜ ਸਾਲਗਿਰਾ ਵੀ ਇੱਧਰ ਮੁਬਾਰਕਬਾਦ ਦੇ ਪਹਿਲਾਂ
ਖਾ ਕੇ ਮਿੱਠੇ ਚੌਲ ਭਈਆਂ ਵਾਂਗੂ ਅੱਜ।
thank you thank you
Thank you ਪੁੱਤਰੀ। ਆ ਤਾਂ ਮੰਮੀ ਵੀ ਨਿਖਰੀ ਫਿਰਦੀ ਸਵੇਰੇ। ਮੰਮੀ ਹੈਪੀ ਹੋਲੀ।
ਖੜ ਜਾ ਰਾਜਾ ਕਹਿਣ ਦਿਆ। ਰਾਜਾ ਕੀ ਗਿਆ?
ਮੰਮੀ ਨੂੰ ਪਤਾ ਅੱਜ ਮੇਰੀ ਕੁੜੀ ਦਾ ਵਿਆਹ ਸੀ ਤੇ।
ਅੱਜ ਫਿਰ ਕੁੜੀ ਦਾ ਵਿਆਹ ਸੀ ਮੰਮੀ ਦਾ ਬਣਦਾ ਸੀ ਤਿਆਰ ਹੋਣਾ।
ਹਾਂ। ਸਾਰੇ ਭੈਣ ਭਰਾ ਖੁਸ਼ ਰਹਿਣ ਤੇ ਬੜਾ ਜੀ ਲੱਗਿਆ ਰਹਿੰਦਾ।
ਮੈਨੂੰ ਲੱਗਦਾ ਮੰਮੀ ਨੂੰ ਨਹੀਂ ਪਤਾ ਹੈਗਾ। ਹਨਾ ਰਾਜੇ
ਮੰਮੀ ਨੂੰ ਨਹੀਂ ਪਤਾ, ਮੰਮੀ ਸਾਡੀ ਜਨਮ ਤਰੀਕ ਦਾ ਨਹੀਂ ਪਤਾ। ਮੈਂ ਖਾ ਕੇ ਮਿੱਠੇ ਚੌਲ ਭਈਆਂ ਵਾਂਗੂ ਮੁੜ ਕੇ ਹੋਲੀ ਮਨਾਉਣੀ, ਹੋਲੀ ਹੈ।
ਹੋਰ ਪੜੀ ਦੀ ਸੀਟੀਆਂ ਕਾ ਖੜਕਾਉਂਦੇ
ਰੰਗ ਬਰਸੇ।
ਵੇਖੇ ਚੁਨਾਰ ਵਾਲੀ
ਸੋਨੂ ਸੋਨੂ ਨੂੰ ਪਿਚਕਾਰੀਆਂ ਮਾਰ ਮਾਰ ਪਿਉਣਾ।
ਅੱਜ ਵਿਆਹ ਸੀ ਅਮਨ ਦਾ ਮੰਮੀ। ਅੱਜ ਵਿਆਹ ਹੋਇਆ ਸੀ ਅਮਨ ਦਾ।
ਲੈ ਲੈ ਕਹਿੰਦੇ ਹੋਲੀ ਵਾਲੇ ਦਿਨ ਹੋਇਆ ਸੀ। ਮੰਮੀ ਨੂੰ ਪਤਾ ਹੀ ਨਹੀਂ ਹੈਗਾ ਵੀ ਮੇਰੀ ਕੁੜੀ ਦਾ ਵਿਆਹ ਹੋਲੀ ਵਾਲੇ ਦਿਨ ਹੋਇਆ ਸੀ ਕਿ ਹੋਲੀ ਤੋਂ ਬਾਅਦ ਹੋਇਆ ਸੀ।
ਆਹੋ
ਆਇਆ ਆਪਣੇ ਤਾਂ ਰਾਜੇ ਹੋਲੇ ਮਹੱਲੇ ਬੜੇ ਮਨਾਉਂਦੇ ਹੋਣਗੇ ਨਾ।
ਉਹ ਤਾਂ ਪੈ ਪੈ ਗਿਆ ਹੁਣ ਅੱਜ ਪਤਾ ਨੀ ਕੱਲ੍ਹ ਭੋਗ ਪੈਣਾ ਹਨਾ।
ਲਓ ਜੀ ਫਟਾਫਟ ਆਪਾਂ ਬਣਾਈਏ ਸਬਜ਼ੀ ਤੇ ਤੁਹਾਨੂੰ ਦੱਸਤਾ ਸਾਰਾ ਕੁਝ ਅੱਜ ਦਾ ਜਿਹੜਾ ਸ਼ਡਿਊਲ ਹੈ ਕੀ ਕੁਛ ਹੈ। ਬਸ ਪਹਿਲਾਂ ਫਟਾਫਟ ਸਬਜ਼ੀ ਬਣਾ ਕੇ ਰੋਟੀ ਬਣਾ ਕੇ ਖਵਾ ਕੇ ਸੋਨੂ ਰਾਂ ਤੋਰੀਏ ਤੇ ਉਸ ਤੋਂ ਬਾਅਦ ਆਪਾਂ ਫਿਰ ਹੋਲੀ ਸੈਲੀਬ੍ਰੇਟ ਕਰਨੀ ਹੈ।
ਚੱਲ ਵਧੀਆ ਤੇ ਨਾਲੇ ਟਾਈਮ ਪਾਸ
ਤੁਸੀਂ ਵਲੌਗ 'ਚ ਬਣੇ ਰਹੋ ਵੀ ਆਪਾਂ ਕਿੱਦਾਂ ਹੋਲੀ ਸੈਲੀਬ੍ਰੇਟ ਕਰਦੇ ਆ। ਪਿਛਲੀ ਹੋਲੀ ਨੂੰ ਤਾਂ I think ਅਸੀਂ ਲਾਈਵ ਹੋਏ ਸੀ ਤੇ ਬਹੁਤ ਵਧੀਆ ਹੋਲੀ ਮਨਾਈ ਸੀ ਆਪਾਂ ਨੇ। ਅਜੇ ਤਿਆਰੀ ਚੱਲਣ ਦੀ ਸਿਰ ਸਿਰੇ।
ਲੈ ਫਤਿਹ ਤੂੰ ਪਾਪਾ ਮਾਮੂ ਕਹਿੰਦੇ ਗੱਲ ਕਰ ਪੁੱਤ ਮਾਮੂ ਨੂੰ ਕੁਝ ਪੁੱਛਣਾ ਹੈ ਕੁਝ ਕੰਮ ਹੈ ਮਾਮੂ ਨੂੰ।
ਮੈਂ ਗੱਲ ਕੀ ਪੁੱਛਣਾ ਹੈ? ਕੋਈ ਪੁੱਛਣਾ ਹੈ ਨਹੀਂ ਇੱਕ ਚੀਜ਼ ਪੁੱਛਣਾ ਮੈਨੂੰ ਲੈ ਕੇ ਨਹੀਂ ਦਿੰਦੇ।
ਠੀਕ ਹੈ ਹਾਂ ਫਤਿਹ ਦੰਦ ਨਹੀਂ ਉੱਗੇ ਫਤਿਹ ਦੇ।
ਮੈਂ ਪੌਦਾ ਹੈਗਾ।
ਵੀਡੀਓ ਕਾਲ ਤੇ ਲੱਗਿਆ ਸਿਰ ਸਿਰੇ।
ਬੜਾ ਕੁਝ ਪਿਚਕਾਰੀਆਂ ਹੈ ਤੁਹਾਡੇ ਕੋਲ ਮਹਿੰਗੀਆਂ ਪਈਆਂ।
ਆ ਰੱਖ ਦਫਾਨਾ
ਦਮੂ।
ਸਾਲ ਦੇ ਵਿੱਚ ਕਿੰਨੇ ਰੰਗ ਨੇ ਵੇਖੋ।
ਇਹ ਤਾਂ ਫਰੀ ਹੋਈ ਵਾਲਾ ਹੈ।
ਓਏ ਹੋਏ ਆ ਰੰਗ ਨੇ ਵਾਹ ਜੀ ਵਾਹ ਤੁਸੀਂ ਤੇ ਫਿਰ ਪੂਰਾ ਇੰਜੋਏ ਕਰਦੇ ਹੋ ਹੋਲੀ ਦਾ।
ਜੇ ਕਾਰਟੂਨ ਤਾਂ
ਥੋੜਾ ਨਾ ਆ ਆ ਤਾਂ ਜ਼ਿਆਦਾ ਨਾ ਪਾਇਆ ਥੋੜਾ ਨਹੀਂ ਮੈਂ ਤਾਂ ਆਲੂ
ਘਰ ਤੇ ਲੈ ਕੇ ਆਉਣੀ ਨੇ
ਹੈਗੀਆਂ ਹਨਾ ਨੀਤ ਕੋਲ ਵੱਡੀਆਂ ਵੱਡੀਆਂ ਇੱਕ ਵਾਰੀ।
ਉਹ ਤਾਂ ਗੁੰਮ ਗਈਆਂ।
ਗੁੰਮ ਗਈਆਂ ਤੇ ਲੈ ਆਉਣੇ ਹਨ ਰੰਗ ਲਿਆਂਦੇ ਨੇ ਤੇ ਉਹ ਵੀ ਲੈ ਆਓ।
ਹਾਂਜੀ ਹੋ ਗਈ ਸ਼ੁਰੂਆਤ ਹੋਲੀ ਦੀ?
ਹੂੰ ਬਾਹਰੋਂ।
ਕਿੱਥੋਂ ਲਵਾ ਕੇ ਆਏ ਹੋ? ਬਾਹਰੋਂ? ਬਾਹਰੋਂ ਕਿੱਥੋਂ ਕਿਹਨੇ ਲਾਇਆ?
ਹੋਰ ਭੇਜੋ।
ਕਿ- ਕਿੱਥੋਂ ਲਾਇਆ?
ਲੈ ਅਸੀਂ ਭੇਜੇ ਅਸੀਂ ਕਾਹਦੇ ਵਾਸਤੇ ਭੇਜੇ ਤੈਨੂੰ? ਅਸੀਂ ਥੋੜੀ ਭੇਜੇ ਸੀ ਹੁਣ।
ਹਾਂ।
ਹੁਣ ਹੁਣ ਤਾਂ ਮੈਂ ਵੈ- ਵੈਸੇ ਹੀ ਗਿਆ ਸੀ।
ਕਿੰਨਾ ਸੋਹਣਾ ਲੱਗ ਰਿਹਾ ਮੇਰੇ ਪੁੱਤ ਦੇ ਮੂੰਹ ਤੇ ਰੰਗ ਹੈ। ਤੇ ਇੱਧਰ ਵੀ ਲਾ ਦੋ ਬਾਪੂ ਦੇ।
ਮੈਂ ਨਹੀਂ
ਮੈਂ ਨਹੀਂ ਚਾਹ ਚੂ ਪਿਆਓ ਯਾਰ ਫੇਰ ਚੱਲੇ।
ਚਾਹ ਨਹੀਂ ਦੁੱਧੂ ਪਿਆਓ ਦੁੱਧੂ ਪਿਆਓ ਦੁੱਧੂ।
ਨੀਤ ਨੂੰ ਘਰ ਰੱਖ ਲਈ ਦੁਕਾਨ ਤੇ ਗਿਆ ਸੀ।
ਸਿਰ ਸਿਰੇ ਬਾਹਰ ਵਾਲਿਆਂ ਦੇ ਫੋਨ ਆ ਜਾਂਦੇ ਨੇ ਬਸ ਫਿਰ ਸਾਰਾ ਟਾਈਮ ਉਧਰ ਲੰਘ ਗਿਆ।
ਦਮੂ ਕਿਵੇਂ ਸਿਰ ਡਿੱਗੀ ਪਈ ਹੈ?
ਦਮੂ ਸੁੱਤੀ ਉੱਠੀ ਹੈ। ਦਮੂ ਸ਼ੌਕ ਹੋ ਗਈ ਨਾ ਦਮੂ ਨੂੰ ਪਤਾ ਨਹੀਂ ਅੱਜ ਹੋਲੀ ਹੈ। ਤੇ ਸੋਨੂ ਤੂੰ ਰੋਟੀ ਖਾ ਕੇ ਨਹੀਂ ਜਾਣਾ?
ਯਾਰ ਹੁਣ ਮੈਂ ਤੁਹਾਡੇ ਕਰਕੇ ਸਾਰਾ ਕੰਮ ਵਧਾਇਆ।
ਫਤਿਹ ਇਹ ਸਾਈਕਲ ਘੁਮਾਉਣ ਵਾਲੀ ਜਗ੍ਹਾ ਇੱਥੇ।
ਉਧਰ ਬਾਸੀ ਫੈਮਿਲੀ ਕਹਿ ਰਹੀ ਛੇਤੀ ਜਾਣਾ ਅਰਜੈਂਟ ਉਹਨਾਂ ਨੂੰ। ਜਿਨ੍ਹਾਂ ਨੇ ਆਉਣਾ ਉਹ ਪਹੁੰਚਣ ਵਾਲੇ ਨੇ ਉਹ ਮਲੇਰਕੋਟਲੇ ਪਹੁੰਚ ਗਏ। ਤੇ ਮਲੇਰਕੋਟਲੇ ਥੋੜਾ ਟਾਈਮ ਲਾਉਣਾ ਸੰਗਰੂਰ ਆਉਣ ਨੂੰ ਹਨਾ ਕੁੰਦਰ?
ਹੂੰ।
ਯਾਰ ਹੁਣ ਫੇਰ
ਮੋਸਟਲੀ 15 20 ਮਿੰਟ ਦਾ ਟਾਈਮ ਲੱਗਣਾ।
ਅੱਧਾ ਕੁ ਘੰਟਾ ਚੱਲ ਜ਼ੋਰ ਲਾ ਕੇ ਲਾ ਲਓ ਉਹ ਨਵੇਂ ਨੇ ਚੱਲ ਨਹੀਂ ਪਤਾ ਲੱਗਦਾ ਕਈ ਵਾਰ।
ਨਹੀਂ ਨਹੀਂ ਉਰੇ ਤੱਕ ਕਿੰਨੀ ਛੇਤੀ ਆ ਗਏ।
ਇਹ ਆਪਾਂ ਆ ਆਉਂਦਾ ਥੋੜਾ ਰਾਉਂਡ ਲਾ ਕੇ ਜਦੋਂ ਜਸਾ ਕਹਿੰਦਾ ਸਾਈਕਲ ਮਿਲ ਕੇ ਉਰੇ ਬਹਿ ਜਾਂਦਾ।
ਸੋਫੇ ਤੇ ਬਹਿ ਜਾਂਦਾ ਇਹ ਹੱਸੀ ਇਹ।
ਆ ਮੇਰੀ ਗੱਡੀ ਦੇ ਪਰਸ ਪਰਸ ਮੇਰਾ ਕਿੱਥੇ ਆ ਮੰਮੀ?
ਆ ਲਓ ਆ ਲਓ ਗੱਡੀ ਤੁਹਾਡੀ।
ਮੇਰੇ ਕੋਲ ਨਹੀਂ ਹੈਗਾ।
ਤੁਹਾਨੂੰ ਪੁੱਛਿਆ ਕਿਸੇ ਨੇ? ਕਹਿੰਦਾ ਮੇਰੇ ਕੋਲ ਨਹੀਂ ਹੈਗਾ।
ਚਲੋ ਜੀ, ਅੱਜ ਦਾ ਸਾਡਾ ਜਿਹੜਾ ਘੱਟੋ ਘੱਟ 9:30 ਵਜੇ ਦਾ ਦਿਨ ਜਿਹੜਾ 10 ਵਜੇ ਦਾ ਦਿਨ ਲੰਘ ਗਿਆ, ਤੁਸੀਂ ਦੇਖ ਲਿਆ ਵਲੌਗ ਦੇ ਵਿੱਚ ਹਨਾ ਵੀ ਹੋਲੀ ਦੀ ਤਿਆਰੀ ਚੱਲਦੀ ਤੇ ਸਾਲਗਿਰਾ ਦੀ ਤਿਆਰੀ ਚੱਲਦੀ ਤੂੰ ਵਿੱਚੋਂ ਲੰਘ
ਵਿੱਚੋਂ ਲੰਘ ਲੰਘ ਜਾਂਦੇ ਜਦੋਂ ਵੀਡੀਓ ਬਣਦੀ ਵਿਆਹ ਦੀ।
ਹਾਂ, ਉਹ ਸ਼ਗਨ ਪੈਂਦਾ ਹੁੰਦਾ ਤੇ ਸੋਨੂੰ ਨੀ ਸ਼ਗਨ ਦੇਣ ਤੋਂ ਡਰਦੇ ਵਿਚੋਲੇ ਸਾਡੇ ਤੁਰ ਚੱਲੇ, ਉਹ ਕਹਿੰਦੇ ਤੁਸੀਂ ਸਾਨੂੰ ਛਾਪ ਛਾਪ ਨਹੀਂ ਪਾਈ ਹੈਗੀ ਤੇ ਅਸੀਂ ਕੋਈ ਤੁਹਾਨੂੰ ਸ਼ਗਨ ਸ਼ੁਗਨ ਨਹੀਂ ਦੇਣਾ ਹੈਗਾ। ਤੇ ਚਲੋ ਜੀ, ਮਜ਼ਾਕ ਨਾਲ ਮਜ਼ਾਕ ਰਿਹਾ ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਆ ਸਾਡੇ ਵਿਆਹ ਨੂੰ ਕਿੰਨਾ 17ਵਾਂ ਸਾਲ ਲੱਗ ਗਿਆ।
ਪਤਾ ਨਹੀਂ ਯਾਰ।
ਹੈਂ, ਪਤਾ ਨਹੀਂ, ਦੇਖ ਲਓ 15ਵਾਂ, ਪਤਾ ਨਹੀਂ 15ਵਾਂ ਲੱਗਿਆ ਕਿ 17, 2008 ਚ ਵਿਆਹ ਹੋਇਆ ਸੀ ਤੇ ਸਾਨੂੰ ਖੁਦ ਨਹੀਂ ਪਤਾ ਹੈਗਾ।
ਪੰਦਰਵਾਂ। ਨੌ।
ਤੁਸੀਂ ਆਪ ਹਿਸਾਬ ਲਾ ਲਿਓ।
ਆਪ ਹਿਸਾਬ ਲਾ ਲਿਓ ਤੇ ਮੈਨੂੰ ਦੱਸ ਦਿਓ ਨਾਲੇ ਕਮੈਂਟ ਕਰਕੇ ਵੀ ਕਿੰਨੇ ਸਾਲ, ਕਿੰਨਵਾਂ ਸਾਲ ਲੱਗ ਗਿਆ ਸਾਡੇ ਵਿਆਹ ਨੂੰ। ਤੇ ਪ੍ਰਧਾਨ ਸਾਹਿਬ ਅਜੇ ਫਰੈਸ਼ ਨਹੀਂ ਹੋਏ।
ਗੱਡੀ ਉੱਪਰ ਪਰਦਾ ਪਿੱਛੇ ਪਰ ਕਰੋਗੇ ਤੁਸੀਂ ਥੋੜਾ ਜਿਹਾ?
ਹਾਂਜੀ, ਕਰਦੇ ਨੇ ਜਨਾਬ। ਦੇਖੋ ਜੋ ਆਪਣੀ
ਸਾਡੀ ਗੱਡੀ
16 16 ਸਾਲ ਹੋ ਗਏ।
16 16 ਸਾਲ ਲੱਗ ਗਿਆ ਹਨਾ।
ਪਾਪਾ ਸਾਡੀ ਗੱਡੀ ਲੈ ਕੇ ਕੋ ਚੱਲੇ ਨੇ ਇਹ ਸਾਡੀ ਗੱਡੀ ਲੈ ਕੇ ਕੋ ਚੱਲੇ ਨੇ
ਲੋ ਜੀ, ਤੇ
ਗੱਡੀ ਲੈ ਕੇ ਚਲੇ ਨੇ।
ਜ਼ਿੰਦਗੀ ਦੇ 15 ਸਾਲ ਕਿਵੇਂ ਲੰਘ ਗਏ ਪਤਾ ਨਹੀਂ ਲੱਗਿਆ, ਕਿਤੇ ਲੜਾਈ ਪੜ੍ਹਾਈ ਪ੍ਰਧਾਨ ਸਾਹਿਬ ਦੀ ਆਪਾਂ ਜਾਨ ਲੈਣ ਵਾਲੀ ਕਰ ਰੱਖੀ ਆਹ ਮੁੱਕ ਗਿਆ ਤੇ ਅੱਜ ਵੀ ਬੜਾ ਕੁਝ ਮੁੱਕਿਆ ਪਿਆ। ਸਾਨੂੰ ਸਾਲਗਿਰਾ ਦੀ ਘੱਟ ਟੈਨਸ਼ਨ ਤੇ ਸਾਨੂੰ ਸਮਾਨ ਦੀ ਵੱਧ ਆ ਗਏ ਫੇਰ ਵਿੱਚ ਲੰਘਣ ਵਾਲੇ। ਤੇ ਸਾਨੂੰ ਸਮਾਨ ਦੀ, ਘਰ ਦੀ ਕਬੀਲਦਾਰੀ ਦੀ ਬਹੁਤ ਟੈਨਸ਼ਨ ਆ। ਤੇ ਇੰਨੇ ਕੁ ਟਾਈਮ ਦੇ ਵਿੱਚ ਹਨਾ, ਚਾਹੇ ਉਹ ਆਪਾਂ ਆਪਣੀ ਜ਼ਿੰਦਗੀ ਦੀ ਗੱਲ ਕਰੀਏ ਹਨਾ, ਵੀ ਅੱਜ ਮੈਨੂੰ ਲੱਗਦਾ ਮੈਂ 38 39 ਸਾਲ ਦੀ ਹੋ ਚੱਲੀ ਆ ਤੇ ਬੜਾ ਕੁਝ ਵੇਖ ਲਿਆ ਇੰਨੀ ਕੁ ਜ਼ਿੰਦਗੀ ਦੇ ਵਿੱਚ। ਚੰਗਾ ਟਾਈਮ ਵੀ ਦੇਖ ਲਿਆ ਤੇ ਮਾੜਾ ਟਾਈਮ ਵੀ ਦੇਖ ਲਿਆ। ਤੇ ਮਾੜੇ ਟਾਈਮ 'ਚ ਕਿੰਨੇ ਕੀ ਕੁਝ ਕੀਤਾ ਉਹ ਵੀ ਯਾਦ ਆ, ਤੇ ਚੰਗੇ ਟਾਈਮ 'ਚ ਕੌਣ ਕੌਣ ਨਾਲ ਆ ਤੇ ਉਹ ਵੀ ਸਾਰਾ ਕੁਝ ਯਾਦ ਆ, ਵੀ ਦੁਨੀਆ ਦੇ ਦੋਨੋਂ ਚਿਹਰੇ ਦੇਖ ਲਏ ਆਪਾਂ ਨੇ, ਕਿ ਨਹੀਂ ਭਿੰਦਰ? ਤੇ ਇਹ ਚੀਜ਼ਾਂ ਕਈ ਵਾਰ ਕਹਿੰਦੇ ਹੁੰਦੇ ਆ, ਬੰਦੇ ਦੀ ਛੋਟੀ ਉਮਰ 'ਚ ਆਪਾਂ ਬਹੁਤ ਕੁਝ ਸਿੱਖ ਲੈਂਦੇ ਆ ਤੇ ਉਹ ਜ਼ਿੰਦਗੀ ਸਿਖਾਉਂਦੀ, ਲੋਕ ਸਿਖਾਉਂਦੇ ਬੰਦੇ ਨੂੰ ਵੀ ਕਿਵੇਂ ਆਪਾਂ ਤੁਹਾਡੇ ਨਾਲ ਮਿਲਣਾ
ਸਹੀ ਗੱਲ ਹੈ।
ਨਹੀਂ ਪਾਪਾ ਮੁਸਟੈਂਗ ਵਰਗੀ ਆਵਾਜ਼ ਆ ਰਹੀ ਹੈ
ਵਰਤਣਾ। ਤੇ ਇਹ ਚੀਜ਼ ਦੇਖੀ ਵੀ ਲੋਕ ਚੱਲਦੀ ਗੱਡੀ ਦੇ ਸਾਰੇ ਯਾਰ ਆ, ਹਨਾ।
ਮੁਸਟੈਂਗ ਵਰਗੀ ਆਵਾਜ਼
ਸਾਨੂੰ ਵਿਦਿਆ ਕਰ ਦੋ ਆਜੋ।
ਵਿਦਿਆ ਕਰਨ ਤੁਹਾਨੂੰ ਕਿਸੇ ਰੋਟੀ ਖਾ ਜਾਂਦੀ ਯਾਰ, ਹੁਣ ਮੈਂ ਇੰਨਾ ਕੰਮ ਬਿੱਟ ਲਾਇਆ ਸੀ। ਰੋਟੀ ਤੁਸੀਂ ਆ ਕੇ ਖਾ ਲੋਗੇ ਫਿਰ।
ਕੋਈ ਨਾ ਵੇਨੇ ਆ।
ਹੁਣ ਪਤਾ ਨਹੀਂ ਸਾਨੂੰ ਕਿੰਨਾ ਕੁ ਟਾਈਮ ਲੱਗਣਾ ਹੈ। ਚਲੋ ਜੀ, ਬਾਕੀ ਫੈਮਿਲੀ ਤੋਰ ਕੇ ਆਈਏ।
ਮੈਂ ਜਾਵਾਂ?
ਦੰਦੀਆਂ ਕੱਢ ਕੱਢ ਕੇ ਅਗਲਿਆਂ ਨੇ ਉਹ ਕਰ ਦੇਣਾ ਇੱਥੇ ਕੰਮ।
ਮੈਂ ਜਾਵਾਂ?
ਪਹਿਲਾਂ ਖਾ ਪੀ ਲਓ ਕੁਛ, ਫਿਰ ਜਾਇਓ ਘਰੋਂ। ਐਦਾਂ ਨੀ ਜਾਣਾ ਭੁੱਖੇ ਢਿੱਡ।
ਉਹ ਮੈਂ ਗੱਡੀ ਤੇ ਆਪਣੀ
ਗੱਡੀ ਦੇਖ ਲਈ, ਗੱਡੀ ਨੂੰ ਕੀ ਹੋਇਆ?
ਮੂੰਹ ਦੇ ਹੀ
ਤੇ ਚਲੋ ਜੀ, ਤੁਸੀਂ ਦੋ ਸਾਨੂੰ ਸਾਰੇ ਜਾਣੇ ਜਿਹੜੇ ਮੇਰੇ ਪ- ਵੀ ਬਜ਼ੁਰਗ ਸਾਡੀਆਂ ਵੀਡੀਓ ਦੇਖਦੇ ਨੇ, ਬਹੁਤ ਪਿਆਰ ਕਰਦੇ ਨੇ।
ਮੈਂ ਰੋਟੀ ਲਾਉਣੀ ਕਦੋਂ ਬਣੂਗੀ?
ਕੱਲ੍ਹ ਵੀ ਫੋਨ ਆਇਆ ਸੀ ਤੇ ਕਹਿੰਦੇ ਪੁੱਤਰੀ ਤੁਹਾਡੀਆਂ ਵੀਡੀਓ ਦੇਖ ਕੇ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰੀ ਚਾਹ ਕਦੋਂ ਖਤਮ ਹੋ ਗਈ। ਤੇ ਸਾਡੇ ਵਾਸਤੇ ਤੁਸੀਂ ਆਪਣੀਆਂ ਬੈਸਟ ਵਿਸ਼ਿਜ਼ ਸਾਨੂੰ ਦਿਓ, ਹਨਾ ਗਗਨ? ਬੈਸਟ ਵਿਸ਼ਿਜ਼ ਹੁੰਦੀਆਂ ਨਾ, ਬੈਸਟ ਵਿਸ਼ਿਜ਼ ਦਿਓ, ਆਪਣਾ ਜਿਹੜਾ ਆਸ਼ੀਰਵਾਦ ਹੈ ਸਾਨੂੰ ਦਿਓ ਤੇ ਆਪਾਂ ਅਗਲਾ ਵਲੌਗ ਜਿਹੜਾ ਕੰਟੀਨਿਊ ਕਰੀਏ ਹੋਲੀ ਮਨਾਉਣ ਦਾ, ਹਨਾ। ਤੇ ਸਾ- ਬਾਕੀ ਦੇਖਦੇ ਆ ਐਨੀਵਰਸਰੀ ਕਿੱਦਾਂ ਸੈਲੀਬ੍ਰੇਟ ਕਰਦੇ ਆ, ਕੋਈ ਖਾਸ ਹੁੰਦੀ ਨਹੀਂ ਸਾਡੀ ਮਿਡਲ ਕਲਾਸ ਫੈਮਲੀਆਂ ਦੀ, ਹਨਾ।
ਪਾਪਾ ਪਾਪਾ ਹਲੀ
ਇਹ ਕੀ ਹੈ?
ਅਸੀਂ ਤੇ ਬਸ ਇੱਕ ਕੇਕ ਲਿਆ ਕੇ ਕੱਟ ਲੈਣਾ।
ਇਹ ਕੀ ਹੁੰਦਾ?
ਇਹ ਪਿਚਕਾਰੀਆਂ ਲਿਆ ਕੇ ਦੋ।
ਅੱਛਾ।
ਹਾਂ, ਕੋਈ ਪਿਚਕਾਰੀ ਨਹੀਂ ਆਉਣੀ ਹੈਗੀ।
ਤੁਹਾਨੂੰ ਕੀ?
ਨਹੀਂ ਬੜੇ ਪਾਪਾ ਨੂੰ ਨਹੀਂ ਬੋਲਿਆ ਤੁਸੀਂ?
ਅੱਜ ਮੰਮਾ ਦੀ ਸਾਲਗਿਰਾ, ਫਿਰ ਤੁਸੀਂ ਇੱਥੋਂ ਕੇਕ ਕੱਟੋਗੇ ਕਿ ਨਹੀਂ?
ਨਾ।
ਨਹੀਂ, ਚਲ ਚੰਗਾ ਜੀ।
ਸਿੱਧੀ ਨਾ।
ਨਹੀਂ ਬੜੇ ਪਾਪਾ ਨੂੰ ਨਹੀਂ ਕਿਹਾ ਤੁਸੀਂ ਨੇ ਪਿਚਕਾਰੀ ਲਿਆਉਣ ਨੂੰ?
ਪਾਪਾ ਚਲੇ ਗਏ ਤੇ ਪਾਪਾ ਨੂੰ
ਨਹੀਂ।
ਕਿਉਂ?
ਚਲੋ ਚੱਲੀਏ।
ਮੈਂ ਤਾਂ ਚੱਲੂੰਗਾ, ਤੁਸੀਂ ਬੜੇ ਪਾਪਾ ਨੂੰ ਕਿਉਂ ਨਹੀਂ ਕਹਿੰਦੇ?
ਜਾ ਰਹੇ ਸੀ ਜਾ ਰਹੇ ਸੀ ਜਾ ਰਹੇ
ਹੈਂ? ਕਿਉਂ ਨਹੀਂ ਕਹਿੰਦੇ ਵੱਡੇ ਪਾਪਾ ਨੂੰ?
ਜਾ ਰਹੇ ਸੀ ਉਹ ਕਿਤੇ।
ਅੱਛਾ। ਆਹ ਕੀ ਲਾ ਰੱਖਿਆ?
ਇਹ ਜਿਹੜਾ ਬਾਪ ਬੰਮ ਬੰਮ ਹੁੰਦਾ ਹੈ।
ਹਾਂ। ਇਹਦੇ ਨਾਲ ਕੀ ਹੁੰਦਾ?
ਟਕ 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 ਕਿੱਦਾਂ ਹੁੰਦਾ।
ਇੱਦਾਂ ਨਾ
ਕੀ ਹੁੰਦਾ ਹੈ?
ਇੱਦਾਂ ਟਕ ਟਕ ਦੀ ਆਵਾਜ਼
ਹੁੰਦਾ ਹੀ ਨਹੀਂ ਹੈਗਾ। ਕਿੱਥੇ ਹੁੰਦਾ?
ਪਹਿਲਾਂ ਆਉਂਦਾ ਸੀ।
ਹਾਂ। ਪਨੀ ਤੁਸੀਂ ਕਿਵੇਂ ਠੰਡੇ ਬੈਠੇ ਹੋ? ਹੂੰ?
ਰੋਟੀ ਤਾਂ ਬਣਾਈ ਨਹੀਂ ਹੈਗੀ ਇਹਨਾਂ ਨੇ ਅਜੇ ਤੱਕ।
ਰੋਟੀ ਬਣ ਰਹੀ ਹੈ।
ਪਹਿਲਾਂ ਰੋਟੀ ਖਾਣੀ ਫੇਰ ਜਾਣਾ ਕਹਿੰਦੇ।
ਹੂੰ। ਤੇ
ਹਾਂਜੀ ਲਓ ਜੀ ਹੁਣ ਆਪਾਂ ਸਬਜ਼ੀ ਰੋਟੀ ਬਣਾ ਲਈਏ ਤੇ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਅੱਜ ਵਾਲੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਨਾ ਕਰੋ ਇੱਥੇ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਸਾਡੀ ਗੱਲ ਕਰ
ਬਾਏ ਬਾਏ
ਆਪਾਂ ਅੱਜ ਨਾ ਵਾਲੇ ਬੰਦ ਚਲੋ ਪਾਪਾ ਚੱਲੀਏ
ਜਾਓ ਪੈਰ ਤੁਸੀਂ ਵੀ ਜਾਓ ਹਾਂ।
ਚੱਲੀਏ ਚੱਲੀਏ
ਜਾਓ ਜਾਓ। ਅਰੇ ਰੰਗ ਇੰਨਾ ਖਾਸਾ ਰੰਗ ਹੋਣ ਨਹੀਂ ਡਿਆ।
ਆਪਾਂ ਆ ਜਾਓ।
ਦੇਖੀ ਕਿਤੇ ਬਾਅਦ ਚ ਹੋਵੇ।